ਹਾਂਜੀ ਦੋਸਤੋ, ਆਲੂ ਪਨੀਰ ਦੀ ਸਬਜ਼ੀ ਜੀ ਬੜੇ ਹੀ ਸਿੰਪਲ ਤਰੀਕੇ ਨਾਲ ਬਣਾਈ ਹੈ, ਬੜੀ ਹੀ ਸਵਾਦ ਬਣ ਕੇ ਤਿਆਰ ਹੋਈ ਹੈ ਦੋਸਤੋ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਆਵੇਗਾ ਜੀ। ਚਲੋ ਆਜੋ ਫਿਰ ਬਣਾਉਂਦੇ ਹਾਂ ਜੀ। ਸਭ ਤੋਂ ਪਹਿਲੇ ਅਸੀਂ ਆਪਣੇ ਆਲੂਆਂ ਨੂੰ ਉਬਾਲ ਲਾਂਗੇ ਜੀ। ਤੁਸੀਂ ਕੁੱਕਰ 'ਚ ਵੀ ਸੀਟੀਆਂ ਮਰਾ ਸਕਦੇ ਹੋ। ਅਸੀਂ ਛਿੱਲ ਕੇ ਕੱਟ ਕੇ ਇਸ ਤਰ੍ਹਾਂ ਨਾਲ ਉਬਾਲ ਲਏ ਸੀ। ਨਮਕ ਪਾ ਦਾਂਗੇ ਹਲਕਾ ਜਿਹਾ। ਦੂਸਰੇ ਪਾਸੇ ਆਪਣੀ ਕੜਾਹੀ 'ਚ ਪਾ ਲਾਂਗੇ ਜੀ ਸਰ੍ਹੋਂ ਦਾ ਤੇਲ ਤੇ ਇਹਨੂੰ ਕਰ ਲਾਂਗੇ ਅੱਛੇ ਤਰੀਕੇ ਨਾਲ ਗਰਮ। ਤੇਲ ਜਦ ਗਰਮ ਹੋ ਜਾਵੇ ਤੇ ਇਹਦੇ ਵਿੱਚ ਪਾ ਦਾਂਗੇ ਜੀ ਆਪਣਾ ਹਲਕਾ ਜਿਹਾ ਜੀਰਾ ਤੇ ਪਕਾ ਲਾਂਗੇ ਜੀ। ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਣਾ ਬਰੀਕ ਕੱਟਿਆ ਹੋਇਆ ਲਸਣ ਤੇ ਇਸ ਨੂੰ ਵੀ ਪਕਾ ਲਾਂਗੇ। ਹੁਣ ਪਾ ਦਾਂਗੇ ਜੀ ਆਪਣੇ ਬਰੀਕ ਕੱਟੇ ਹੋਏ ਪਿਆਜ਼। ਤੇ ਪਿਆਜ਼ਾਂ ਦੀ ਭੁਨਾਈ ਦੋਸਤੋ ਤੁਸੀਂ ਅੱਛੇ ਤਰੀਕੇ ਨਾਲ ਕਰਨੀ ਹੈ ਜੀ। ਲਗਾਤਾਰ ਕੜਛੀ ਚਲਾਉਂਦੇ ਰਵਾਂਗੇ ਜੀ ਜਦ ਤੱਕ ਕਿ ਸਾਡੇ ਪਿਆਜ਼ਾਂ ਦਾ ਹਲਕਾ ਜਿਹਾ ਬਰਾਊਨ ਕਲਰ ਨਾ ਹੋ ਜਾਵੇ ਜੀ। ਲਓ ਜੀ ਦੋਸਤੋ, ਪਿਆਜ਼ ਲਗਭਗ ਹੋ ਚੁੱਕੇ ਨੇ ਸਾਡੇ ਗੋਲਡਨ ਬਰਾਊਨ। ਹੁਣ ਇਹਦੇ 'ਚ ਪਾ ਦਾਂਗੇ ਜੀ ਆਪਣੀ ਲੰਬੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਨਾਲ ਹੀ ਪਾ ਦਾਂਗੇ ਜੀ ਬਰੀਕ ਕੱਟੇ ਹੋਏ ਟਮਾਟਰ। ਹੁਣ ਇਹ ਸਭ ਨੂੰ ਅਸੀਂ ਮਿਕਸ ਕਰਕੇ ਹਲਕਾ ਜਿਹਾ ਨਮਕ ਪਾ ਕੇ ਤੜਕੇ ਨੂੰ ਪਕਾ ਲਾਂਗੇ ਜੀ ਅੱਛੇ ਤਰੀਕੇ ਨਾਲ, ਤਾਂ ਕਿ ਟਮਾਟਰ ਵੀ ਗਲ ਜਾਣ। ਲਓ ਦੋਸਤੋ, ਤੜਕੇ ਦਾ ਟੈਕਸਚਰ ਬਹੁਤ ਵਧੀਆ ਆ ਰਿਹਾ ਜੀ। ਤੜਕੇ ਨੂੰ ਹਲਕਾ ਜਿਹਾ ਪਕਾਉਣ ਤੋਂ ਬਾਅਦ ਹੁਣ ਇਹਦੇ ਵਿੱਚ ਪਾ ਦਾਂਗੇ ਅਸੀਂ ਜੀ ਆਪਣੇ ਮਸਾਲੇ। ਇੱਕ ਚਮਚ ਪਾਇਆ ਅਸੀਂ ਹਲਦੀ ਦਾ, ਅੱਧਾ ਚਮਚ ਪੀਸੀ ਮਿਰਚ ਲਾਲ, ਅੱਧਾ ਚਮਚ ਦੇਗੀ ਮਿਰਚ ਤੇ ਅੱਧਾ ਚਮਚ ਆਪਾਂ ਧਨੀਆ ਪਾਊਡਰ ਪਾ ਕੇ ਇਹ ਸਭ ਨੂੰ ਅੱਛੇ ਤਰੀਕੇ ਨਾਲ ਮਿਲਾ ਕੇ ਮਸਾਲਿਆਂ ਨੂੰ ਪਕਾ ਲਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਹਲਕਾ ਜਿਹਾ ਪਾਣੀ ਤੇ ਅਸੀਂ ਇਸੇ ਤਰੀਕੇ ਨਾਲ ਤੜਕੇ ਨੂੰ ਭੁੰਨ ਲਾਂਗੇ ਜੀ।
ਹੁਣ ਦੋਸਤੋ, ਅਸੀਂ ਜਿੰਨੀ ਗ੍ਰੇਵੀ ਰੱਖਣੀ ਹੈ ਉਸ ਹਿਸਾਬ ਨਾਲ ਪਾ ਲਾਂਗੇ ਜੀ ਵਿੱਚ ਪਾਣੀ। ਇੱਕ ਗਲਾਸ ਅਸੀਂ ਪਾਣੀ ਪਾਇਆ ਹੈ ਜੀ, ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਉੱਪਰ ਲਗਾ ਦਾਂਗੇ ਢੱਕਣ। ਤੇ ਲਓ ਜੀ ਦੋਸਤੋ, ਪੰਜ ਸੱਤ ਮਿੰਟ ਉਬਾਲ ਆਉਣ ਤੋਂ ਬਾਅਦ ਦੇਖਾਂਗੇ ਜੀ, ਲਗਭਗ ਤੜਕਾ ਵੀ ਪੂਰਾ ਪੱਕ ਚੁੱਕਿਆ ਹੈ। ਹੁਣ ਅਸੀਂ ਆਪਣੇ ਬੋਇਲ ਕੀਤੇ ਹੋਏ ਆਲੂ ਇਹਦੇ ਵਿੱਚ ਪਾ ਦਾਂਗੇ ਜੀ ਦੋਸਤੋ। ਹਾਲੇ ਥੋੜ੍ਹੀ ਕਸਰ ਰਹਿੰਦੀ ਹੈ। ਆਲੂ ਪਾਉਣ ਤੋਂ ਬਾਅਦ ਉੱਪਰ ਲਗਾ ਦਾਂਗੇ ਜੀ ਅਸੀਂ ਜੀ ਢੱਕਣ ਤੇ ਪੰਜ ਮਿੰਟ ਸੇਕ ਲਵਾਉਣ ਤੋਂ ਬਾਅਦ ਲਓ ਜੀ ਦੋਸਤੋ, ਸਾਡੀ ਗ੍ਰੇਵੀ ਬਿਲਕੁਲ ਤਿਆਰ ਹੈ, ਆਲੂ ਵੀ ਪੱਕ ਗਏ ਨੇ ਜੀ। ਹੁਣ ਅਸੀਂ ਇਸ ਕੰਡੀਸ਼ਨ 'ਤੇ ਪਾ ਦਾਂਗੇ ਜੀ ਆਪਣਾ paneer ਦੀਆਂ ਸਲਾਈਸਾਂ ਜੀ। Paneer ਦੋਸਤੋ ਅਸੀਂ ਪਕਾਉਣਾ ਨਹੀਂ ਹੈ ਜੀ। ਜਦ ਸਾਡੇ ਆਲੂ ਪੱਕ ਜਾਣ, ਪੂਰੀ ਸਬਜ਼ੀ ਤਿਆਰ ਹੋ ਜੇ, ਤਾਂ ਅਸੀਂ paneer ਪਾਉਣਾ ਹੈ। ਇਸ ਤਰੀਕੇ ਨਾਲ ਕਰਨ ਨਾਲ paneer ਸੋਫਟ ਰਹਿੰਦਾ ਹੈ ਔਰ ਖਾਣ 'ਚ ਵੀ ਬੜਾ ਟੇਸਟੀ ਹੁੰਦਾ ਹੈ। ਸਬਜ਼ੀ ਸਾਡੀ ਬਣ ਕੇ ਬਿਲਕੁਲ ਤਿਆਰ ਹੈ ਜੀ। ਲਓ ਜੀ ਦੋਸਤੋ, paneer ਦੀ ਸਬਜ਼ੀ ਬਣ ਕੇ ਸਾਡੀ ਬਿਲਕੁਲ ਤਿਆਰ ਹੈ, ਬੜੀ ਹੀ ਟੇਸਟੀ ਬਣੀ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਨਾ। ਸਾਡੇ ਇਸ ਤਰੀਕੇ ਦੀਆਂ ਵੀਡੀਓਜ਼ ਦੇਖਣ ਲਈ ਸਾਡੇ YouTube channel Punjabi Tadka ਨੂੰ ਸਬਸਕ੍ਰਾਈਬ ਕਰ ਲਓ ਦੋਸਤੋ। ਵੀਡੀਓ ਅੱਛੀ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਧੰਨਵਾਦ।